ਦੀ ਪੰਚਾਇਤ ਨੇ ਉਹਨਾਂ ਪਰਿਵਾਰਾਂ ਨੂੰ 21,000 ਰੁਪਏ ਦੀ ਨਕਦ ਪ੍ਰੋਤਸਾਹਨ ਦੇਣ ਦਾ ਐਲਾਨ ਕੀਤਾ ਜੋ ਕਿ ਸ਼ਰਾਬ ਨਹੀਂ ਪਰੋਸਦੇ ਅਤੇ ਵਿਆਹਾਂ ਦੇ ਵਿੱਚ ਡੀਜੇ ਤੋਂ ਦੂਰ ਰਹਿੰਦੇ ਹਨ। ਬੱਲੋ ਪਿੰਡ ਦੀ ਸਰਪੰਚ ਅਮਰਜੀਤ ਕੌਰ ਨੇ ਪੰਚਾਇਤ ਮੈਂਬਰਾਂ ਅਤੇ ਨੌਜਵਾਨਾਂ ਦੇ ਨਾਲ ਮਿਲ ਕੇ ਕਿਹਾ ਕਿ ਉਹਨਾਂ ਦੇ ਪਿੰਡ ਦੀ ਕੁੱਲ ਆਬਾਦੀ 5000 ਹੈ ਅਤੇ ਇਹ ਫੈਸਲਾ ਪਿੰਡ ਵਾਸੀਆਂ ਨੂੰ ਵਿਆਹ ਸਮਾਗਮਾਂ ਦੇ ਵਿੱਚ ਫਜ਼ੂਲ ਖਰਚੀ ਅਤੇ ਸ਼ਰਾਬ ਪੀਣ ਤੋਂ ਬਚਣ ਦੇ ਲਈ ਉਤਸ਼ਾਹਿਤ ਕਰਨ ਲਈ ਲਿਆ ਗਿਆ, ਜੋ ਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਉਹਨਾਂ ਕਿਹਾ ਹੈ ਕਿ ਪਿੰਡਾਂ ਦੇ ਵਿੱਚ ਵਿਆਹ ਸਮਾਗਮਾਂ ਦੌਰਾਨ ਜਿੱਥੇ ਸ਼ਰਾਬ ਪਰੋਸੀ ਜਾਂਦੀ ਹੈ ਤੇ ਡੀਜੇ ਉੱਚੀ ਆਵਾਜ਼ ਦੇ ਵਿੱਚ ਸੰਗੀਤ ਵਜਾਉਂਦਾ ਹੈ, ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਕਿਹਾ ਹੈ ਕਿ ਇਸ ਤੋਂ ਇਲਾਵਾ ਉੱਚੀ ਆਵਾਜ਼ ਦੇ ਵਿੱਚ ਸੰਗੀਤ ਵਜਾਉਣ ਨਾਲ ਵੀ ਸ਼ੋਰ ਪ੍ਰਦੂਸ਼ਣ ਹੁੰਦਾ ਹੈ। ਇਸ ਤੋਂ ਇਲਾਵਾ ਸ਼ਰਾਬ ਸਿਹਤ ਦੇ ਲਈ ਵੀ ਹਾਨੀਕਾਰਕ ਹੈ। ਹਰ ਕੋਈ ਜਾਣਦਾ ਹੈ ਕਿ ਇਹ ਨੁਕਸਾਨਦੇਹ ਹੈ। ਸਰੀਰ ਦੇ ਲਈ ਇਸ ਦੇ ਬਹੁਤ ਸਾਰੇ ਨੁਕਸਾਨ ਹੁੰਦੇ ਨੇ। ਸ਼ਰਾਬ ਪੀਣ ਵਾਲੇ ਵਿਅਕਤੀ ਦੇ ਘਰ ਦੇ ਵਿੱਚ ਲੜਾਈ ਝਗੜੇ ਲਗਭਗ ਹਰ ਰੋਜ਼ ਹੁੰਦੇ ਰਹਿੰਦੇ ਨੇ। ਨਸ਼ੇ ਦੀ ਰੋਕਥਾਮ, ਬੇਲੋੜੇ ਖਰਚੇ, ਆਮ ਵਿਆਹ ਸਾਰਿਆਂ ਦੇ ਲਈ ਇਸ ਫੈਸਲੇ ਨੂੰ ਲਾਗੂ ਕਰਨਾ ਬਹੁਤ ਜ਼ਰੂਰੀ ਹੈ। ਪੰਚਾਇਤ ਨੇ ਕਿਹਾ ਕਿ ਅਸੀਂ ਆਪਣੇ ਪਿੰਡ ਨੂੰ ਪ੍ਰਮੋਟ ਨਹੀਂ ਕਰ ਰਹੇ, ਸਗੋਂ ਲੋਕਾਂ ਨੂੰ ਕਦਰਾਂ ਕੀਮਤਾਂ ਦੇ ਰਹੇ ਹਾਂ। ਪੰਜਾਬ ਦੇ ਹਰ ਪਿੰਡ ਨੂੰ ਅਜਿਹੇ ਫੈਸਲੇ ਲੈਣੇ ਚਾਹੀਦੇ ਨੇ ਤਾਂ ਜੋ ਪੰਜਾਬ ਪਹਿਲਾਂ ਵਾਂਗ ਖੁਸ਼ਹਾਲ ਹੋ ਸਕੇ।
ਮੇਰਾ ਨਾਮ ਅਮਰਜੀਤ ਕੌਰ ਹੈ ਜੀ, ਮੈਂ ਪਿੰਡ ਬੱਲੋ ਦੀ ਸਰਪੰਚ। ਸਾਡੇ 5000 ਆ ਜੀ।
ਅੱਛਾ।
ਸੋਚ ਸਮਝ ਕੇ ਤਾਂ ਜੇ ਹੁਣ ਲੜਾਈ ਝਗੜੇ ਆਪਾਂ ਨੂੰ ਆਮ ਹੀ ਪਤਾ ਲੱਗਦਾ ਵੀ ਵਿਆਹਾਂ 'ਚ ਸ਼ਰਾਬਾਂ ਦੇ ਕਾਰਨ ਹੋਈ ਜਾਂਦੇ ਆ, ਡੀਜਿਆਂ ਦੇ ਕਰਕੇ ਹੋਈ ਜਾਂਦੇ ਆ, ਤਾਂ ਹੀ ਆਪਾਂ ਇਹ ਫੈਸਲਾ ਲਿਆ ਵੀ ਸਾਦੇ ਵਿਆਹ ਹੋਣ। ਬਾਕੀ ਸ਼ਗਨ ਸਕੀਮ ਰੱਖੀ ਹੈਗੀ ਵੀ ਕੋਈ ਵੀ ਆਪਣਾ ਸਾਦਾ ਵਿਆਹ ਕਰ ਸਕਦਾ ਹੈ, ਨਹੀਂ ਹੈਗਾ ਵੀ ਇੱਕ ਵਾਸਤੇ ਹੀ ਰੂਲ ਹੈ, ਸਾਰਿਆਂ ਵਾਸਤੇ ਆ, ਗਰੀਬ ਵਾਸਤੇ ਵੀ, ਅਮੀਰ ਵਾਸਤੇ ਵੀ ਹੈ, ਵੀ ਹਰੇਕ ਹੀ ਇਸ ਚੀਜ਼ ਦਾ ਵੀ ਲੈ ਸਕਦਾ ਸ਼ਗਨ ਸਕੀਮ ਵੀ, ਪਰ ਸਾਦਾ ਵਿਆਹ ਜ਼ਰੂਰੀ ਹੈ। ਵੀਰ ਜੀ, ਇਹ ਜੀ ਤਾਂ ਕੋਈ ਗੱਲ ਨਹੀਂ ਹੈਗੀ। ਜਿਵੇਂ 1 ਜਨਵਰੀ ਨੂੰ ਅਸੀਂ ਆਪਦਾ ਇਜਲਾਸ ਗ੍ਰਾਮ ਸਭਾ ਦਾ ਬੁਲਾਇਆ ਸੀ, ਸਾਰੇ ਪਿੰਡ ਹੀ ਸੀਗਾ ਉਸ ਗ੍ਰਾਮ ਸਭਾ 'ਚ, ਤੇ ਸਾਰਿਆਂ ਨੇ ਵੀ ਫੈਸਲੇ ਅਸੀਂ ਸਾਰਿਆਂ ਤੋਂ ਸਹਿਮਤੀ ਨਾਲ ਹੀ ਲਏ ਆ ਇਹ ਫੈਸਲੇ। ਕੋਈ ਐ ਨਹੀਂ ਹੈਗਾ ਵੀ ਇਕੱਲੀ ਪੰਚਾਇਤ ਨੇ ਜਾਂ ਅਸੀਂ ਕੋਈ ਹੋਰ ਉਸਨੇ ਲਏ ਆ, ਨਹੀਂ, ਕਿਸੇ ਨੇ ਨਹੀਂ, ਸਾਰੇ ਗ੍ਰਾਮ ਸਭਾ ਦਾ ਹੀ ਸਾਰੀ ਦਾ ਫੈਸਲਾ ਜੀ।
ਨੌਜਵਾਨ।
ਹਾਂਜੀ, ਅਸੀਂ ਵੀ ਨੌਜਵਾਨਾਂ ਨੂੰ ਅਸੀਂ ਪਹਿਲ ਕਹਿੰਦੇ ਆ ਵੀ ਜੇ ਤੁਸੀਂ ਜਾਗਰੂਕ ਕਰਨਗੇ ਨੌਜਵਾਨ ਹੀ ਆਪਣੀ ਅੱਜ ਕੱਲ੍ਹ ਦੀ ਪੀੜ੍ਹੀ, ਜੇ ਆਪਾਂ ਨੌਜਵਾਨਾਂ ਨੂੰ ਸੰਭਾਲਾਂਗੇ ਤਾਂ ਨਸ਼ਿਆਂ ਤੋਂ ਰਹਿਤ ਰਹਿਣਗੇ, ਫੇਰ ਹੀ ਅੱਗੇ ਆਪਣਾ ਵੱਧ ਸਕਦੀ ਆ।
ਕੋਈ ਠੀਕ ਹੈ ਜੀ।
ਭੁਪਿੰਦਰ ਸਿੰਘ ਹੈ ਜੀ ਮੇਰਾ ਨਾਮ, ਪਿੰਡ ਬੱਲੋ ਜੀ। ਪੂਰਾ ਫੈਸਲਾ ਤਾਂ ਇਹ ਹੈ ਜੀ ਵੀ ਕਿ ਜਿਹੜਾ ਆਮ ਇਜਲਾਸ ਬੁਲਾਇਆ ਸੀ ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਸਾਹਿਬ ਦੇ ਅਮਰਜੀਤ ਕੌਰ ਤੇ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਸਰਵੱਗ ਸ੍ਰੀ ਗੁਰਬਚਨ ਸਿੰਘ ਵੱਲੋਂ ਸੇਵਾ ਸੰਸਥਾ ਦੇ ਸਹਿਯੋਗ ਨਾਲ ਤੇ ਸਮੁੱਚੇ ਨਗਰ ਦੇ ਸਹਿਯੋਗ ਨਾਲ ਆਮ ਇਜਲਾਸ ਵਿੱਚ ਫੈਸਲੇ ਕੀਤੇ ਗਏ ਨੇ। ਜਿਹੜਾ ਫੈਸਲਾ ਸਭ ਤੋਂ ਪਹਿਲਾਂ ਸੀ ਕਿ ਸਾਦੇ ਵਿਆਹ ਕਰਨਾ। ਸਾਦੇ ਵਿਆਹ ਦਾ ਮਕਸਦ ਹੈ ਕਿ ਸਾਡੇ ਡੀਜੇ ਤੇ ਸ਼ਰਾਬ ਨਾ ਪਿਆਈ ਜਾਵੇ, ਕਿਉਂਕਿ ਸ਼ਰਾਬ ਪੀਂਦੇ ਆ ਡੀਜੇ ਲੱਗਦੇ ਆ, ਡੀਜੇ ਲੱਗਦੇ ਆ ਤੇ ਲੜਾਈਆਂ ਹੁੰਦੀਆਂ, ਲੜਾਈਆਂ ਹੁੰਦੀਆਂ ਨੇ ਤੇ ਫਿਰ ਬਹੁਤ ਦੂਰ ਤੱਕ ਸਾਡੇ ਜਿਹੜੇ ਵਿਆਹ ਜਿਨ੍ਹਾਂ ਘਰਾਂ 'ਚ ਰੱਖੇ ਹੁੰਦੇ ਨੇ, ਸਾਰਾ ਮਕਸਦ ਜਿਹੜਾ ਸਾਡਾ ਵਿਆਹ ਹੈ ਉਹਦਾ ਰੂਪ ਹੀ ਬਦਲ ਜਾਂਦਾ। ਸਾਡੀ ਗ੍ਰਾਮ ਪੰਚਾਇਤ ਦਾ ਇਹ ਫੈਸਲਾ ਹੈ ਕਿ ਅਸੀਂ ਸਾਦੇ ਵਿਆਹ ਕਰਕੇ ਇੱਕ ਸਮਾਜ ਨੂੰ ਸੇਧ ਦੇਣੀ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਪਿੰਡ ਹੈ ਇੱਥੋਂ ਸੇਧ ਲੈ ਕੇ ਤੁਸੀਂ ਆਪਾਂ ਸਾਰੇ ਸਾਦੇ ਵਿਆਹ, ਸਾਦੇ ਭੋਗ, ਜੋ ਵੀ ਖਰਚੇ ਨੇ ਉਹਨਾਂ ਫਜ਼ੂਲ ਖਰਚੀ ਨੂੰ ਬੰਦ ਕਰਨਾ, ਤੇ ਤਾਂ ਕਿ ਸਾਡਾ ਜਿਹੜਾ ਸਤਿਕਾਰ ਹੈ, ਆਪਸ ਵਿੱਚ ਪਿਆਰ ਹੈ, ਜਦੋਂ ਅਸੀਂ ਵਿਆਹ ਘਰਾਂ 'ਚ ਕਰਾਂਗੇ ਪਹਿਲਾਂ ਦੀ ਤਰ੍ਹਾਂ ਜਿਹੜਾ ਸਾਡਾ ਸੱਭਿਆਚਾਰ ਤੇ ਅਸਲੀ ਕਲਚਰ ਹੈ ਅਸੀਂ ਉਹਨੂੰ ਵਾਪਸ ਲੈ ਕੇ ਆਉਣਾ।
ਵਾਪਸ ਉਹ ਤਾਂ ਹੀ ਆਊਗਾ ਜੇ ਅਸੀਂ ਸਾਦੇ ਵਿਆਹ ਕਰਾਂਗੇ। ਅਸੀਂ ਅੱਗੇ ਵੀ ਸਾਡੇ ਬਜ਼ੁਰਗ ਸੀ ਜਿਹੜੇ 8-8 ਦਿਨ ਵਿਆਹ ਹੁੰਦਾ, 4-4 ਦਿਨ ਬਰਾਤਾਂ ਰਹਿੰਦੀਆਂ ਸੀ, ਕੋਈ ਪ੍ਰੋਬਲਮ ਨਹੀਂ ਸੀ। ਤੇ ਹੁਣ ਸਾਡੇ ਪੈਲਸਾਂ 'ਚ ਵਿਆਹ ਹੁੰਦੇ ਨੇ, 4-4 ਘੰਟਿਆਂ ਦੇ ਵਿਆਹ ਨੇ ਤੇ ਬਹੁਤ ਜ਼ਿਆਦਾ ਮੁਸੀਬਤਾਂ ਬਣ ਜਾਂਦੀਆਂ ਨੇ ਉੱਥੇ, ਕਿਉਂਕਿ ਝਗੜੇ ਹੁੰਦੇ ਨੇ। ਡੀਜਿਆਂ ਦੇ ਗਾਣਿਆਂ 'ਚ ਤਾਂ ਤੁਸੀਂ ਆਮ ਹੀ ਦੇਖਿਆ ਹੋਊਗਾ ਕਿ ਕਤਲ ਤੱਕ ਹੋ ਜਾਂਦੇ ਨੇ, ਗੋਲੀਆਂ ਚੱਲ ਜਾਂਦੀਆਂ, ਕਿ ਉਹ ਕਹਿੰਦਾ ਨੌਜਵਾਨ ਮੇਰੇ ਆਖੇ ਗਾਣਾ ਲਾਓ, ਉਹ ਕਹਿੰਦਾ ਮੇਰੇ ਆਖੇ ਲਾਓ। ਕਾਰਨ ਉਹਦੇ ਪਿੱਛੇ ਇੱਕੋ ਹੀ ਹੁੰਦਾ ਕਿ ਸ਼ਰਾਬ ਪੀਤੀ ਹੁੰਦੀ। ਨੌਜਵਾਨ ਜੇ ਸਾਡਾ ਅੱਜ ਦਾ ਜਵਾਨੀ ਹੈ ਜਿਹੜੀ, ਜੇ ਨਸ਼ਿਆਂ ਤੋਂ ਰਹਿਤ ਹੋ ਜੂਗੀ, ਝਗੜੇ ਵੀ ਮੁੱਕ ਜਾਣਗੇ ਤੇ ਜਿਹੜੀ ਬੇਰੁਜ਼ਗਾਰੀ ਹੈ, ਬਾਕੀ ਰੌਲੇ ਨੇ, ਉਹ ਸਾਰੇ ਖਤਮ ਹੋ ਜਾਣੇ ਨੇ। ਸਾਡਾ ਮਕਸਦ ਤਾਂ ਇੱਕੋ ਆ ਸਾਡੀ ਗ੍ਰਾਮ ਪੰਚਾਇਤ ਦਾ, ਸਾਡੇ ਪਿੰਡ ਦਾ, ਕਿ ਅਸੀਂ ਜਾਗ ਲਾਉਣਾ। ਜਿਵੇਂ ਇੱਕ ਮਣ ਦੁੱਧ ਨੂੰ ਇੱਕ ਛਿੱਟਾ ਲੱਸੀ ਦਾ ਲਾਇਆ ਜਾਂਦਾ ਤੇ ਉਹ ਸਾਰਾ ਜੰਮ ਜਾਂਦਾ। ਤੇ ਸਾਡੀ ਪੰਚਾਇਤ ਵੱਲੋਂ ਕੀਤਾ ਹੋਇਆ ਫੈਸਲਾ ਅਸੀਂ ਇੱਕ ਦਿਨ ਉਹ ਹੋਊਗਾ ਕਿ ਪੰਜਾਬ ਦੇ ਜਿਹੜੇ ਨੌਜਵਾਨੀ ਹੈ ਤੇ ਸਾਡਾ ਕਲਚਰ ਹੈ, ਅਸੀਂ ਮੁੜ ਸਥਾਪਿਤ ਕਰਨਾ ਚਾਹੁੰਦੇ ਹਾਂ। ਅਸੀਂ ਮੈਸੇਜ ਹੈ ਸਾਡਾ ਇਹ, ਕਿਉਂਕਿ ਸਾਡਾ ਮਕਸਦ ਇਹ ਨਹੀਂ ਕਿ ਅਸੀਂ ਬੱਲੋਂ ਨੂੰ ਤਾਂ ਸਥਿਰ ਕਰ ਲਾਂਗੇ ਪਰ ਪੰਜਾਬ ਦਾ ਭਲਾ ਹੋ ਜੂ। ਪੰਜਾਬ ਦਾ ਭਲਾ ਹੋ ਜੇ ਸਾਰੇ ਪੰਜਾਬੀ ਸਾਡਾ ਰਲ ਕੇ ਅਸੀਂ ਇੱਕ ਜਾਗ ਦੀ ਤਰ੍ਹਾਂ ਕੰਮ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਅਵੇਅਰਨੈਸ ਦੇ ਰਹੇ ਹਾਂ ਵੀ ਆਓ ਆਪਾਂ ਰਲ ਕੇ ਸਾਰੇ ਪੰਜਾਬ ਨੂੰ ਜਿਹੜਾ ਪੰਜਾਬ ਬਣਾਈਏ, ਰੰਗਲਾ ਪੰਜਾਬ। ਬੋਲਣ 'ਚ ਤਾਂ ਬੋਲਿਆ ਜਾਂਦਾ ਕਿ ਰੰਗਲਾ ਪੰਜਾਬ ਬਣਾਵਾਂਗੇ, ਬਹੁਤ ਸਾਰੇ ਬੋਲਦੇ ਨੇ, ਪਰ ਉਹਨੂੰ ਬਣਾਉਣ ਵਾਸਤੇ ਉਦਮ ਕਰਨੇ ਨੇ, ਸੰਘਰਸ਼ ਕਰਨੇ ਪੈਣਗੇ। ਅਸੀਂ ਉਸ ਉਦਮ ਦੀ ਇੱਕ ਲੜੀ ਚੋਂ ਇੱਕ ਮਣਕਾ ਸ਼ੁਰੂ ਕੀਤਾ ਹੈ। ਹੋ ਸਕਦਾ ਕਿ ਸਾਰੇ ਲੋਕ ਸਾਡੇ ਨਾਲ ਪੰਜਾਬ ਦੇ ਨੇ, ਜਿਹੜੇ ਸਾਡੇ ਪਿੰਡਾਂ ਦੇ ਸਰਪੰਚ, ਗ੍ਰਾਮ ਪੰਚਾਇਤਾਂ ਨੇ, ਕਲੱਬ ਨੇ, ਇਹ ਰਲ ਕੇ ਅਸੀਂ ਇੱਕ ਲੜੀ ਬਣਾਈਏ। ਜਦੋਂ ਇੱਕ ਮਾਲਾ ਬਣ ਸਕਦੀ ਹੈ ਮਣਕੇ ਮਣਕੇ ਨਾਲ, ਤੇ ਅਸੀਂ ਰਲ ਕੇ ਜੇ ਸਾਰੇ ਕੰਮ ਕਰਾਂਗੇ ਤਾਂ ਸਾਡਾ ਜਿਹੜਾ ਪੰਜਾਬ ਹੈ ਉਹ ਵਧੀਆ ਪੰਜਾਬ ਬਣ ਸਕਦਾ, ਤਰੱਕੀ ਕਰ ਸਕਦਾ। ਨੌਜਵਾਨੀ ਹੈ ਜਿਹੜੀ ਸਾਡੀ ਨਸ਼ਾ।